ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸੱਚਾ ਸੌਦਾ।
ਹੁਣ ਨਾਨਕ ਦੀ ਉਮਰ ਸਤਾਰਾਂ ਸਾਲ ਦੀ ਹੋ ਚੁੱਕੀ ਸੀ ਅਤੇ ਪਿਤਾ ਜੀ ਨੇ ਬਹੁਤ ਸੋਚ ਸਮਝ ਕੇ ਵਪਾਰ ਲਈ ਨਾਨਕ ਨੂੰ ਵੀਹ ਰੁਪਈਏ ਦਿੱਤੇ। ਅਤੇ ਕਿਹਾ, ਨਾਨਕ, ਤੂੰ ਹੁਣ ਇਹਨਾਂ ਰੁਪਈਆਂ ਵੱਲੋਂ ਇੱਕ ਛੋਟਾ ਜਿਹਾ ਵਪਾਰ ਸ਼ੁਰੂ ਕਰੋ। ਮੁਨਾਫ਼ਾ ਹੋਣ ਉੱਤੇ ਮੈਂ ਤੁਹਾਡੀ ਲਗਾਤਾਰ ਸਹਾਇਤਾ ਕਰਦਾ ਰਹਾਂਗਾ। ਮੈਨੂੰ ਪੂਰੀ ਆਸ ਹੈ ਇੱਕ ਦਿਨ ਤੂੰ ਬਹੁਤ ਵੱਡਾ ਵਪਾਰੀ ਬਣ ਸਕਦਾ ਹੈਂ। ਇਸ ਤਰ੍ਹਾਂ ਸਮਝਾ ਕਰ ਗੁਆਂਢੀਆਂ ਦਾ ਮੁੰਡਾ, ਜਿਸਦਾ ਨਾਮ ਬਾਲਾ ਸੀ, ਨਾਨਕ ਜੀ ਦਾ ਬਚਪਨ ਦਾ ਮਿੱਤਰ ਹੋਣ ਦੇ ਕਾਰਨ ਸਮਾਨ ਉਮਰ ਦਾ ਸੀ, ਉਹਨਾਂ ਦੇ ਨਾਲ ਭੇਜ ਦਿੱਤਾ ਤਾਂ ਕਿ ਨਾਨਕ ਨੂੰ ਆਪਣੀ ਰਾਏ ਦੇ ਕੇ ਸਹਾਇਤਾ ਵੀ ਕਰਦਾ ਰਹੇ। ਹੁਣ ਨਾਨਕ ਜੀ ਨੂੰ ਪਿਤਾ ਜੀ ਨੇ ਇੱਕ ਵਿਸ਼ੇਸ਼ ਆਦੇਸ਼ ਦਿੱਤਾ ਕਿ ਪੁੱਤਰ, ਕਿਤੇ ਧੋਖਾ ਨਹੀਂ ਖਾਣਾ, ਖਰਿਆ ਸੌਦਾ ਹੀ ਕਰਨਾ। ਦੋਨੋਂ ਮਿੱਤਰ ਤਲਵੰਡੀ ਵੱਲੋਂ ਗੁਆਂਢੀ ਨਗਰ ਲਈ ਚੱਲ ਪਏ। ਰਸਤੇ ਵਿੱਚ ਇੱਕ ਅਸਥਾਨ ਉੱਤੇ ਸੜਕ ਦੇ ਕੰਢੇ ਉੱਤੇ ਸਾਧੂਆਂ ਦਾ ਡੇਰਾ ਵਿਖਾਈ ਦਿੱਤਾ। ਨਾਨਕ ਜੀ ਨੇ ਸਾਧੂਆਂ ਦੇ ਦਰਸ਼ਨ ਦੀ ਇੱਛਾ ਜ਼ਾਹਰ ਕੀਤੀ ਅਤੇ ਦੋਨੋਂ ਸਾਥੀ ਰਸਤਾ ਛੱਡ ਸਾਧੂਆਂ ਦੇ ਡੇਰੇ ਪਹੁੰਚ ਗਏ। ਸਾਰੇ ਸਾਧੂ ਭਜਨ ਵਿੱਚ ਵਿਅਸਤ ਸਨ। ਨਾਨਕ ਜੀ ਨੇ ਉਹਨਾਂ ਦੇ ਮਹੰਤ ਵੱਲੋਂ ਗੱਲਬਾਤ ਕੀਤੀ, ਸੰਤੋ ਜੀ, ਤੁਹਾਡੇ ਭੋਜਨ ਪਾਣੀ ਦੀ ਕੀ ਵਿਵਸਥਾ ਹੈ? ਜਵਾਬ ਵਿੱਚ ਮਹੰਤ ਨੇ ਦੱਸਿਆ, ਪੁੱਤਰ, ਕੋਈ ਦਾਨੀ ਭੋਜਨ ਲਿਆ ਦਿੰਦਾ ਹੈ ਤਾਂ ਅਸੀਂ ਭੋਜਨ ਕਰ ਲੈਂਦੇ ਹਾਂ, ਨਹੀਂ ਤਾਂ ਬਿਨਾਂ ਭੋਜਨ ਦੇ ਅਸੀਂ ਸਮਾਂ ਬਤੀਤ ਕਰਦੇ ਹਾਂ। ਇਹ ਸੁਣ ਕੇ ਨਾਨਕ ਜੀ ਨੇ ਮਹੰਤ ਨੂੰ ਵੀਹ ਰੁਪਈਏ ਦੇ ਦਿੱਤੇ ਅਤੇ ਕਿਹਾ, ਮਹਾਂਪੁਰਖੋ, ਤੁਸੀਂ ਇਸ ਵੱਲੋਂ ਆਪਣੇ ਭੋਜਨ ਦਾ ਪ੍ਰਬੰਧ ਕਰ ਲਵੋ। ਪਰ ਮਹੰਤ ਜੀ ਨੇ ਪੁੱਛਿਆ, ਪੁੱਤਰ, ਇਹ ਰੁਪਏ ਤੂੰ ਅਸੀਂ ਸਾਧੂਆਂ ਨੂੰ ਕਿਉਂ ਦੇਣਾ ਚਾਹੁੰਦਾ ਹੈਂ? ਜਵਾਬ ਵਿੱਚ ਨਾਨਕ ਜੀ ਨੇ ਕਿਹਾ, ਮੈਨੂੰ ਪਿਤਾ ਜੀ ਨੇ ਇੱਕ ਖਰਾ ਸੌਦਾ ਕਰਨ ਲਈ ਭੇਜਿਆ ਹੈ। ਮੈਨੂੰ ਅਜਿਹਾ ਲੱਗਦਾ ਹੈ ਕਿ ਇਸ ਤੋਂ ਅੱਛਾ ਖਰਾ ਸੌਦਾ ਹੋਰ ਹੋ ਨਹੀਂ ਸਕਦਾ। ਇਸ ਵਿੱਚ ਮੁਨਾਫ਼ਾ ਹੀ ਮੁਨਾਫ਼ਾ ਵਿਖਾਈ ਦਿੰਦਾ ਹੈ। ਤਦ ਮਹੰਤ ਨੇ ਕਿਹਾ, ਪੁੱਤਰ, ਅਸੀਂ ਰੁਪਏ ਨਹੀਂ ਲੈਂਦੇ। ਜੇਕਰ ਤੁਹਾਡੀ ਇੱਛਾ ਹੈ ਤਾਂ ਸਾਨੂੰ ਅਨਾਜ ਲਿਆ ਦਿਓ, ਅਸੀਂ ਆਪ ਭੋਜਨ ਤਿਆਰ ਕਰ ਲਵਾਂਗੇ।
ਇਹ ਸੁਣ ਕੇ ਨਾਨਕ ਜੀ ਕੋਲ ਦੇ ਨਗਰ ਝੁਣਕਾਏ ਗਏ। ਉੱਥੋਂ ਸਾਰੇ ਪ੍ਰਕਾਰ ਦੀ ਰਸਦ ਖ਼ਰੀਦ ਕੇ ਇੱਕ ਬੈਲ ਗੱਡੀ ਵਿੱਚ ਲੱਦਵਾ ਕੇ ਸਾਧੂ ਸੰਨਿਆਸੀਆਂ ਨੂੰ ਦੇ ਕੇ ਵਾਪਸ ਘਰ ਨੂੰ ਪਰਤੇ।
ਗੁਰੂ ਰੂਪ ਸਾਧ ਸੰਗਤ ਜੀਓ, ਉਸ ਤੋਂ ਬਾਅਦ ਹੀ ਲੰਗਰ ਦੀ ਪ੍ਰਥਾ ਅਜੇ ਤੱਕ ਚੱਲ ਰਹੀ ਹੈ। ਸਾਖੀ ਸਮਾਪਤ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।